ਗੁਰਾਇਆ ਵਿਖੇ ਟਰੈਕਟਰ ਟਰਾਲੀ ਅਤੇ ਕੈਂਟਰ ਦਰਮਿਆਨ ਹੋਏ ਹਾਦਸੇ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੁਖਦੀਪ ਸਿੰਘ ਨੇ ਦੱਸਿਆ ਕਿ ਉਹ ਜਦੋਂ ਖੰਨਾ ਮਿਲ ਤੋਂ ਟਰਾਲੀ ਖਾਲੀ ਕਰਕੇ ਆ ਰਹੇ ਸਨ ਤਾਂ ਸ਼ਰਾਬੀ ਹਾਲਤ ਵਿੱਚ ਪਿੱਛੋਂ ਆ ਰਹੇ ਕੈਂਟਰ ਚਾਲਕ ਨੇ ਉਹਨਾਂ ਦੀ ਟਰਾਲੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਵਾਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਉਧਰ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪਹੁੰਚੇ ਐਸਐਸਐਫ ਟੀਮ ਦੇ ਅਧਿਕਾਰੀਆਂ ਨੇ ਦੱਸਿਆ ਕਿ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਦੋਵੇਂ ਵਾਹਨ ਨੁਕਸਾਨੇ ਗਏ। ਉਨ੍ਹਾਂ ਕਿਹਾ ਕਿ ਹਾਦਸੇ ਸੰਬੰਧੀ ਗੁਰਾਇਆ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
नाम है, कहाँ से आ रहे थे, कहाँ जा रहे थे, क्या हुआ ये?
रोहित नाम है।
हाँ, क्या हुआ?
एक्सीडेंट हो गया।
कहाँ से आ रहे थे?
गुजरात।
गुजरात से। जा कहाँ रहे थे इधर?
यहाँ जलंधर अमृतसर।
जलंधर अमृतसर, है ना? कैसे हुआ एक्सीडेंट, कैसे हुआ ये?
अब पता नहीं कैसे हुआ।
पता नहीं कैसे हुआ।
हाँ।
चला कौन रहा था? तू ही चला रहा है?
भैया भी थे। भैया भी थे, मैं भी था, दो थे।
दो लोग थे। वो कहाँ गया दूसरा?
इधर ही पड़े गए वो।
है?
परे गए वो।
कहाँ गया वो?
इधर परे।
चला तो आप रहे थे?
नहीं।
हैं?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, Goraya Phillaur main G T road ਤੇ ਤੈਨਾਤ ਹਾਂ। ਸਾਨੂੰ ਕਿਸੇ ਰਾਹਗੀਰ ਦੁਆਰਾ ਫੋਨ ਆਇਆ ਸੀ ਕਿ ਇੱਕ ਟਰੈਕਟਰ ਦਾ ਤੇ ਕੈਂਟਰ ਆਇਸ਼ਰ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਟਰੈਕਟਰ ਚਾਲਕ ਜਿਹੜਾ ਗੁਰਵਿੰਦਰ ਸਿੰਘ ਨਾਂ ਦਾ ਵਿਅਕਤੀ ਸੀ, ਉਹਨੂੰ ਸੱਟਾਂ ਲੱਗੀਆਂ। ਉਹਨੂੰ ਲੋਕਾਂ ਦੇ ਸਾਡੇ ਆਉਣ ਤੋਂ ਪਹਿਲਾਂ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ ਫਗਵਾੜਾ ਲੈ ਗਏ ਆ ਤੇ ਅਸੀਂ ਮੌਕੇ ਤੇ ਆ ਕੇ ਰੋਡ ਕਲੀਅਰ ਕਰਾਇਆ ਤੇ ਗੱਡੀਆਂ ਸਾਈਡ ਤੇ ਕਰਵਾ ਕੇ ਟ੍ਰੈਫਿਕ ਅੰਦਰ ਵਿਘਨ ਚਾਲੂ ਕਰਾਇਆ। ਪਬਲਿਕ ਦੇ ਦੱਸਣ ਮੁਤਾਬਕ ਜਿਹੜਾ ਆਇਸ਼ਰ ਟਰੈਕਟਰ ਟਰੱਕ ਦਾ ਡਰਾਈਵਰ ਹੈਗਾ ਆ, ਉਹ ਨਸ਼ੇ ਨਸ਼ਾ ਕੀਤਾ ਹੋਇਆ ਸੀ ਉਹਨੇ। ਅਗਲੇਰੀ ਕਾਰਵਾਈ ਸੁਰਿੰਦਰਪਾਲ ਏਐਸਆਈ ਡਿਊਟੀ ਅਫਸਰ ਗੁਰਾਇਆ ਨੂੰ ਹੈਂਡਓਵਰ ਕੀਤੀ ਗਈ।
ਗੁਰਾਇਆ ਵਿਖੇ ਟਰੈਕਟਰ ਟਰਾਲੀ ਅਤੇ ਕੈਂਟਰ ਦਰਮਿਆਨ ਹੋਏ ਹਾਦਸੇ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੁਖਦੀਪ ਸਿੰਘ ਨੇ ਦੱਸਿਆ ਕਿ ਉਹ ਜਦੋਂ ਖੰਨਾ ਮਿਲ ਤੋਂ ਟਰਾਲੀ ਖਾਲੀ ਕਰਕੇ ਆ ਰਹੇ ਸਨ ਤਾਂ ਸ਼ਰਾਬੀ ਹਾਲਤ ਵਿੱਚ ਪਿੱਛੋਂ ਆ ਰਹੇ ਕੈਂਟਰ ਚਾਲਕ ਨੇ ਉਹਨਾਂ ਦੀ ਟਰਾਲੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਵਾਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਉਧਰ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪਹੁੰਚੇ ਐਸਐਸਐਫ ਟੀਮ ਦੇ ਅਧਿਕਾਰੀਆਂ ਨੇ ਦੱਸਿਆ ਕਿ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਦੋਵੇਂ ਵਾਹਨ ਨੁਕਸਾਨੇ ਗਏ। ਉਨ੍ਹਾਂ ਕਿਹਾ ਕਿ ਹਾਦਸੇ ਸੰਬੰਧੀ ਗੁਰਾਇਆ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
नाम है, कहाँ से आ रहे थे, कहाँ जा रहे थे, क्या हुआ ये?
रोहित नाम है।
हाँ, क्या हुआ?
एक्सीडेंट हो गया।
कहाँ से आ रहे थे?
गुजरात।
गुजरात से। जा कहाँ रहे थे इधर?
यहाँ जलंधर अमृतसर।
जलंधर अमृतसर, है ना? कैसे हुआ एक्सीडेंट, कैसे हुआ ये?
अब पता नहीं कैसे हुआ है।
पता नहीं कैसे हुआ।
हाँ।
चला कौन रहा था? तू ही चला रहा है?
भैया भी थे। भैया भी थे, मैं भी था, दो थे।
दो लोग थे। वो कहाँ गया दूसरा?
इधर ही पड़े गए वो।
है?
परे गए वो।
कहाँ गया वो?
इधर पड़े।
चला तो आप रहे थे?
नहीं।
हैं?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, Goraya Phillaur main G T road ਤੇ ਤੈਨਾਤ ਹਾਂ। ਸਾਨੂੰ ਕਿਸੇ ਰਾਹਗੀਰ ਦੁਆਰਾ ਫੋਨ ਆਇਆ ਸੀ ਕਿ ਇੱਕ ਟਰੈਕਟਰ ਦਾ ਤੇ ਕੈਂਟਰ ਆਇਸ਼ਰ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਟਰੈਕਟਰ ਚਾਲਕ ਜਿਹੜਾ ਗੁਰਵਿੰਦਰ ਸਿੰਘ ਨਾਂ ਦਾ ਵਿਅਕਤੀ ਸੀ, ਉਹਨੂੰ ਸੱਟਾਂ ਲੱਗੀਆਂ। ਉਹਨੂੰ ਲੋਕਾਂ ਦੇ ਸਾਡੇ ਆਉਣ ਤੋਂ ਪਹਿਲਾਂ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ ਫਗਵਾੜਾ ਲੈ ਗਏ ਆ ਤੇ ਅਸੀਂ ਮੌਕੇ ਤੇ ਆ ਕੇ ਰੋਡ ਕਲੀਅਰ ਕਰਾਇਆ ਤੇ ਗੱਡੀਆਂ ਸਾਈਡ ਤੇ ਕਰਵਾ ਕੇ ਟ੍ਰੈਫਿਕ ਅੰਦਰ ਵਿਘਨ ਚਾਲੂ ਕਰਾਇਆ। ਪਬਲਿਕ ਦੇ ਦੱਸਣ ਮੁਤਾਬਕ ਜਿਹੜਾ ਆਇਸ਼ਰ ਟਰੈਕਟਰ ਟਰੱਕ ਦਾ ਡਰਾਈਵਰ ਹੈਗਾ ਆ, ਉਹ ਨਸ਼ੇ ਨਸ਼ਾ ਕੀਤਾ ਹੋਇਆ ਸੀ ਉਹਨੇ। ਅਗਲੇਰੀ ਕਾਰਵਾਈ ਸੁਰਿੰਦਰਪਾਲ ਏਐਸਆਈ ਡਿਊਟੀ ਅਫਸਰ ਗੁਰਾਇਆ ਨੂੰ ਹੈਂਡਓਵਰ ਕੀਤੀ ਗਈ।